ਖਟੇ ਕਈ ਦਿਨਾਂ ਤੋਂ ਮਤਲਬ ਕੁਝ ਵਾਰਦਾਤਾਂ ਨੂੰ ਜਿਹੜਾ ਇਹ ਅੰਜਾਮ ਦੇ ਰਹੇ ਸੀਗੇ ਵਾਰ-ਵਾਰ ਤੱਕ ਦਰਖਾਸਤਾਂ ਸਾਡੇ ਕੋਲ ਆ ਰਹੀਆਂ ਸੀਗੀਆਂ 18 ਤਰੀਕ ਦੀ ਦਰਮਿਆਨੀ ਰਾਤ ਨੂੰ ਤਕਰੀਬਨ 2 ਵਜੇ ਇੱਕ ਸਾਨੂੰ ਮਤਲਬ ਫੋਨ ਆਉਂਦਾ ਕੰਟਰੋਲ ਰੂਮ ਤੋਂ ਵੀ ਇੱਕ ਬੰਦਾ ਜਿਹੜਾ ਰਾਜਕੁਮਾਰ ਜਿਹੜਾ ਦਮਨਹੀੜੀ ਦਾ ਰਹਿਣ ਵਾਲਾ ਉਹਦਾ ਇਹ ਇਹਨਾਂ ਨੇ ਕਾਪਾ ਦਿਖਾ ਕੇ ਉਹਦੀ ਗਰਦਨ ਤੇ ਰੱਖ ਕੇ ਤੇ ਉਹਦਾ 3 ਵੀਲਰ ਖੋ ਕੇ ਲੈ ਗਏ ਸੀਗੇ ਇਹ ਗੱਲ ਅਸੀਂ ਤੁਰੰਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸੀ ਸਾਡੇ ਐਸਐਸਪੀ ਸਾਹ ਪਟਿਆਲਾ ਸਿਲੀ ਵਰਨ ਸਰਮਜੀ ਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ ਟੀਮਾਂ ਬਣਾ ਕੇ ਸਾਨੂੰ ਹਦਾਇਤਾਂ ਕੀਤੀਆਂ ਹਦਾਇਤਾਂ ਤੋਂ ਬਾਅਦ ਅਸੀਂ ਕੈਮਰੇ ਵਗੈਰਾ ਜਿਹੜੇ ਸ਼ਾਨਬੀਨ ਕਰਦੇ ਹੋਏ ਅਸੀਂ ਤਕਰੀਬਨ ਕੁਝ 24 ਘੰਟਿਆਂ ਦੇ ਵਿੱਚ ਹੀ ਇਹਨਾਂ ਨੂੰ ਟ੍ਰੇਸ ਕਰ ਲਿਆ ਤੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਖਾਸ ਮੁਖਫਰ ਨੇ ਸਾਡੀ ਚੌਂਕੀ ਜਿਹੜੀ ਮਤਲਬ ਕਸਤੂਰਬਾ ਪੈਂਦੀ ਹੈ ਉਹਦੀ ਜਿਹੜੀ ਟੀਮ ਦੀ ਅਗਵਾਈ ਸਰਦਾਰ ਐਸ ਬਲਦੇਵ ਬਲਦੇਵ ਸਿੰਘ ਕਰ ਰਹੇ ਸੀਗੇ ਤੇ ਉਹਨਾਂ ਨੇ ਖਾਸ ਮੁਖਫਰ ਨੇ ਇਤਲਾਹ ਦਿੱਤੀ ਜਿਹੜੀ ਦੋ ਬੰਦੇ ਨੇ ਇੱਕ ਹਰਵਿੰਦਰ ਸਿੰਘ ਤੇ ਇੱਕ ਕਮਲ ਸ਼ਰਮਾ ਜਿਹੜੇ ਇਹ ਪਿੰਨਾ ਵੀ ਕਾਫੀ ਵਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਇਹਨਾਂ ਨੇ ਤੁਰੰਤ ਆਪਣੀ ਟੀਮ ਨੂੰ ਨਾਲ ਲੈ ਕੇ ਨਾਕਾ ਲਾਇਆ ਨਾਕਾ ਲਾ ਕੇ ਇਹਨਾਂ ਨੂੰ ਕਾਬੂ ਕੀਤਾ ਤਬੂ ਕਰਕੇ ਇਹਨਾਂ ਕੋਲੋਂ ਮੌਕੇ ਤੇ ਇੱਕ ਥ੍ਰੀ-ਵਿਲਰ ਜਿਹੜਾ ਖੋਇਆ ਸੀ ਉਹ ਬਰਾਮਦ ਹੋਇਆ ਤੇ ਥ੍ਰੀ-ਵਿਲਰ ਵਿੱਚੋਂ ਇੱਕ ਉਹਦਾ ਆਧਾਰ ਕਾਰਡ ਸੀਗਾ ਜਿਹੜਾ ਰਾਜਕੁਮਾਰ ਦਾ ਦਮਨਹਿੜੀ ਦਾ ਉਹ ਵੀ ਸਾਨੂੰ ਪ੍ਰਾਪਤ ਹੋ ਗਿਆ ਫਿਰ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਪੁਲਿਸ ਰਿਮਾਂਡ ਦੌਰਾਨ ਸਾਨੂੰ ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਉਹ ਬਰਾਮਦ ਹੋਈ ਫਿਰ ਅਸੀਂ ਇਹਨਾਂ ਤੇ ਐਫਆਈਆਰ ਨੰਬਰ 139 ਜਿਹੜੀ ਆਪਣੀ ਖੋ ਦਾ ਪਰਚਾ ਦਰਜ ਕਰਕੇ ਅਸੀਂ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕੀਤਾ ਜਿਹੜਾ ਅੱਜ ਵੀ ਅਸੀਂ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਪੁਲਿਸ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਖੋਜ ਜਿਹੜੇ ਖੁਲਾਸੇ ਹੋਣ ਦੇ ਇਹਨਾਂ ਕੋਲੋਂ ਗ੍ਰਾਂਂਥੀ ਹੋਣ ਦੀ ਉਮੀਦ ਹੈਗੀ ਹੈ ਸਰ ਇਹੜਾੜੀ ਦਿੱਤੋ ਨੇ ਇਹ ਰਹਿਣ ਵਾਲੇ ਹੈਗੇ ਆ ਜੀ ਅਮਰਦਾਸ ਕਲੋਨੀਆ ਜਿਹੜੀ ਆਪਣੇ ਰਾਜਪਰੀ ਪੈਂਦੀ ਹੈ ਦੋਨੇ ਹੀ ਉੱਥੇ ਦੇ ਰਹਿਣ ਵਾਲੇ ਨੇ ਹਰਵਿੰਦਰ ਸਿੰਘ ਤੇ ਕਮਲ ਸ਼ਰਮਾ ਜਿਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਹੋ ਹਾਂਜੀ ਪਹਿਲਾਂ ਹੈਗੇ ਨੇ ਇਹਨਾਂ ਦੇ ਜੀ ਇਹਨਾਂ ਦੇ ਦੋ ਦੋ ਤਿੰਨ ਦਿਨ ਚਾਰ ਚਾਰ ਮੁਕਦਮੇ ਦਰਜ ਆ ਚੋਰੀ ਦੇ ਪਹਿਲਾਂ ਵੀ ਮਾਮਲੇ ਇਹਨਾਂ ਦੇ ਦਰਜ ਹੈ ਸਰ ਨਾਲੇ ਹੋਰ ਸਾਥੀ ਵੀ ਸੀ ਕੋਈ ਹਾਂਜੀ ਸਾਥੀ ਇਹਨਾਂ ਦੇ ਉਹ ਸਾਡਾ ਅਜੇ ਰਿਮਾਂਡ ਇਹਨਾਂ ਦੇ ਦੁਆਰੇ ਅਸੀਂ ਇਸੇ ਗੱਲ ਦਾ ਲੈ ਰਹੇ ਹਾਂ ਹੋਰ ਵੀ ਇਹਨਾਂ ਨੇ ਮੋਬਾਈਲ ਵਗੈਰਾ ਖੋਏ ਆ ਜਿਹੜਾ ਦੱਸ ਦਿਆ ਉਹ ਅਸੀਂ ਉਹ ਵੀ ਬਰਾਮਦ ਕਰਾਵਾਂਗੇ ਸਰ ਜਿਹੜੇ ਪਹਿਲਾਂ ਅਨਾਜ ਮੰਡੀ ਵਾਰਦਾਤਾ ਜਾਂ 1990 ਹਾਂ ਹੈਗੇ ਆ ਜੀ ਕੁਛ ਛੋਟਾ ਜਿਹਾ ਉਹ ਦੇਖ ਲੈਨੇ ਆ ਅਸੀਂ ਉਹ ਇਨਵੈਸਟੀਗੇਸ਼ਨ ਕਰਾਂਗੇ ਸਾਰੀ ਉਥੋਂ ਸਾਰੇ ਤੱਥ ਸਮਝ ਲੈ ਆਂਗੇ ਹਾਂ ਵੀ ਜੋ ਵੀ ਉਹ ਵਾਈਕਲ ਫੜੇ ਨੇ ਵਾਈਕਲ ਤੇ ਇਹਨਾਂ ਦਾ ਕੋਈ ਵਾਲੀ ਬਾਤ ਸੀ ਕਿਥੋਂ ਚੱਕੇ ਇਹਨਾਂ ਨੇ ਤੇ ਬਾਈਕ ਨੇ ਜਿਹੜੇ ਐਕਟਿਵ ਆਏ ਉਹਨਾਂ ਦਾ ਵਾਲੀ ਬਾਤ ਮਿਲੇ ਹਾਂ ਜੀ ਇਹ ਜਿਹੜਾ ਮੋਟਰਸਾਈਕਲ ਹੈ ਇਹ ਵੀ ਇਹਨਾਂ ਨੇ ਅਨਾਜ ਮੰਡੀ ਦੇ ਤਕਰੀਬਨ ਨੇੜੇ ਤੋਂ ਹੀ ਖੋਇਆ ਸੀਗਾ ਜਿਹੜਾ ਥਰੀ ਵੀਲਰ ਹੈ ਇਹ ਵੀ ਅਨਾਜ ਮੰਡੀ ਦੇ ਵਿੱਚੋਂ ਹੀ ਖੋਇਆ ਸੀਗਾ ਤੁਹਾਨੂੰ ਮੈਂ ਕੁਝ ਵੀਡੀਓ ਵੀ ਸ਼ੇਅਰ ਕਰਦਾ ਆਡੇ ਪੁਰਾਣੀ ਵੀਡੀਓ ਨੇ ਉਹ ਫੋਟੋਮੈਡ ਆਰਟ ਦੀ ਜਿਹੜੀ ਖੋਪੇ ਉਹ ਲੈ ਕੇ ਗਏ ਸੀਗੇ ਇਹ ਵੇਚਦੇ ਕਿੱਥੇ ਸੀਗੇ ਸਮਾਨ ਇਕੱਠਾ ਕਰਦਾ ਫਿਰਦਾ ਉਹ ਹੀ ਦੇਖਦੇ ਆ ਜੀ ਅਸੀਂ ਉਹ ਸਾਰਾ ਕਰਾਂਗੇ ਉਹਨਾਂ ਰਮਾਂਡ ਲੈ ਕੇ ਕਿੱਥੇ ਵੇਚਦੇ ਸੀ ਕੀ ਕਰਦੇ ਸੀ ਇਹ ਰੱਖਦੇ ਸੀਗੇ ਉਹ ਸਾਰਾ ਦੇਖਾਂਗੇ